ਮਜੀਠਾ ਦੇ ਪਿੰਡ ਕਲੇਰ ਮੰਗੜ ਦੇ ਨੇੜੇ ਪੈਟਰੋਲ ਪੰਪ ਤੇ ਕਤਲ, ਗੋਲੀਆਂ ਮਾਰ ਕੇ ਪੰਪ ਦੇ ਕਰਿੰਦੇ ਨੂੰ ਉਤਾਰਿਆ ਮੌਤ ਦੇ ਘਾਟ। ਅਣਪਛਾਤਿਆਂ ਨੇ ਦੇਰ ਰਾਤ ਪੰਪ ਤੇ ਕੀਤੀ ਸੀ ਫਾਇਰਿੰਗ। ਪੰਪ ਬੰਦ ਹੋਣ ਦੇ ਕਾਰਨ ਕਰਿੰਦਿਆਂ ਨੇ ਤੇਲ ਪਾਉਣ ਤੋਂ ਕੀਤਾ ਸੀ ਇਨਕਾਰ। ਗੁੱਸੇ ਦੇ ਵਿੱਚ ਆਏ ਹਮਲਾਵਰਾਂ ਦੇ ਵੱਲੋਂ ਕੀਤੀ ਫਾਇਰਿੰਗ ਦੇ ਵਿੱਚ ਤਿੰਨ ਕਰਿੰਦਿਆਂ ਨੂੰ ਲੱਗੀ ਗੋਲੀ। ਹਸਪਤਾਲ ਦੇ ਵਿੱਚ ਲਿਜਾਉਂਦੇ ਸਮੇਂ ਇੱਕ ਦੀ ਮੌਤ, ਦੋ ਗੰਭੀਰ ਜ਼ਖਮੀ। ਪੰਪ ਤੇ ਹੋਏ ਹਮਲੇ ਦੀ ਬਿਕਰਮ ਮਜੀਠੀਆ ਨੇ ਕੀਤੀ ਨਿਖੇਧੀ, ਕਿਹਾ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਹਾਲਤ ਖਰਾਬ, ਹੁਣ ਮੇਰੇ ਪਰਿਵਾਰ ਦੇ ਲੋਕਾਂ ਤੇ ਹੋ ਰਹੇ ਨੇ ਹਮਲੇ। ਮਜੀਠਾ ਦੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵੇ ਸਰਕਾਰ। 32 ਬੰਬਾਂ ਵਾਲੇ ਬਿਆਨ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਤੇ FIR। ਸੂਤਰਾਂ ਮੁਤਾਬਿਕ ਅੱਜ ਸਮਨ ਕਰ ਸਕਦੀ ਹੈ ਪੁਲਿਸ। ਬਾਜਵਾ ਤੇ ਖੁਫੀਆ ਜਾਣਕਾਰੀ ਲੁਕਾਉਣ ਦੇ ਲੱਗੇ ਨੇ ਇਲਜ਼ਾਮ। ਬਾਜਵਾ ਦੇ ਦਿੱਤੇ ਬਿਆਨ ਤੇ LOP ਤੋਂ ਦੁਪਹਿਰ ਨੂੰ ਪੁੱਛਗਿੱਛ ਕਰ ਸਕਦੀ ਹੈ ਪੁਲਿਸ। ਸੂਤਰਾਂ ਮੁਤਾਬਿਕ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਬੁਲਾ ਸਕਦੀ ਹੈ ਪੁਲਿਸ। ਦੋ ਸੀਨੀਅਰ ਅਫਸਰਾਂ ਦੀ ਬਣਾਈ ਗਈ ਇੱਕ ਟੀਮ। Partap Bajwa ਦਾ ਇੱਕ ਹੋਰ ਵੱਡਾ ਦਾਅਵਾ, ਬੋਲੇ ਪੁਲਿਸ ਨੇ ਮੰਨਿਆ ਪਾਕਿਸਤਾਨ ਤੋਂ ਆਏ 55 ਗ੍ਰਨੇਡ ਦੇ ਵਿੱਚੋਂ 9 ਅਜੇ ਵੀ ਮਿਸਿੰਗ। CM ਤੋਂ ਪੁੱਛਿਆ ਪੰਜਾਬ ਨੂੰ ਕੌਣ ਕਰ ਰਿਹਾ ਗੁੰਮਰਾਹ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਬਾਜਵਾ ਦੇ ਬਿਆਨ ਦਾ ਸਮਰਥਨ, ਬੋਲੇ ਪੰਜਾਬ ਦੇ ਵਿੱਚ ਹੁਣ ਤੱਕ ਕਰੀਬ 18 ਗ੍ਰਨੇਡ ਧਮਾਕੇ ਹੋਏ। ਬਾਜਵਾ ਨੇ ਸਿਰਫ ਕਾਨੂੰਨ ਵਿਵਸਥਾ ਦੇ ਹਾਲਾਤ ਕੀਤੇ ਬਿਆਨ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਬਾਜਵਾ ਦੇ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ, ਬੋਲੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਬਾਜਵਾ ਤੋਂ ਪੁੱਛਿਆ ਪੰਜਾਬ ਬੰਬ ਕਿੱਥੋਂ ਆਏ। 2027 ਦੀਆਂ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਸ਼ੁਰੂ ਕੀਤੀ ਵਾਅਦਿਆਂ ਵਾਲੀ ਸਿਆਸਤ। ਸੁਖਬੀਰ ਸਿੰਘ ਬਾਦਲ ਦਾ ਦਾਅਵਾ, ਸਾਡੀ ਸਰਕਾਰ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਨਹੀਂ ਖਰੀਦ ਸਕੇਗਾ ਪੰਜਾਬ ਦੇ ਵਿੱਚ ਜ਼ਮੀਨ। ਸਰਕਾਰੀ ਨੌਕਰੀਆਂ ਤੇ ਵੀ ਹੋਵੇਗਾ ਪੰਜਾਬੀਆਂ ਦਾ ਹੱਕ। 2027 ਦੀਆਂ ਚੋਣਾਂ ਨੂੰ ਲੈ ਕੇ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ, ਕਿਹਾ 27 ਦੇ ਵਿੱਚ ਅੰਮ੍ਰਿਤਪਾਲ ਨੂੰ ਬਣਾਵਾਂਗੇ ਪੰਜਾਬ ਦਾ CM। Malwa ਦੀਆਂ 70 ਸੀਟਾਂ ਤੇ ਜਿੱਤ ਦਾ ਠੋਕਿਆ ਦਾਅਵਾ। ਭਗੌੜਾ ਹੀਰਾ ਕਾਰੋਬਾਰੀ ਮੇਹੁਲ ਚੌਕਸੀ ਬੈਲਜੀਅਮ ਦੇ ਵਿੱਚ ਗ੍ਰਿਫਤਾਰ। ਈਡੀ ਤੇ ਸੀਬੀਆਈ ਦੀ ਅਪੀਲ ਤੇ ਬੈਲਜੀਅਮ ਪੁਲਿਸ ਨੇ ਕੀਤਾ ਗ੍ਰਿਫਤਾਰ, ਭਾਰਤ ਲਿਆਉਣ ਦੀ ਕੋਸ਼ਿਸ਼ ਤੇਜ਼। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਮੰਤਰੀ ਹਰਜੋਤ ਬੈਂਸ ਦੀ ਜਥੇਦਾਰ ਗੜਗੱਜ ਦੇ ਨਾਲ ਤਕਰਾਰ, ਬੋਲੇ ਸਦਨ ਦੇ ਵਿੱਚ ਚੁੱਕਿਆ ਜਥੇਦਾਰਾਂ ਦੀ ਨਿਯੁਕਤੀ ਦਾ ਮੁੱਦਾ ਤਾਂ ਗਿਆਨੀ ਗੜਗੱਜ ਨੇ ਜਤਾਇਆ ਸਖਤ ਇਤਰਾਜ਼, ਕਿਹਾ ਵਿਧਾਨ ਸਭਾ ਦੇ ਵਿੱਚ ਨਹੀਂ ਲਏ ਜਾ ਸਕਦੇ ਸਿੱਖ ਮਸਲਿਆਂ ਤੇ ਫੈਸਲੇ। ਰਾਮਪੁਰਾ ਫੂਲ ਦੇ ਪਿੰਡ ਜਿਉਂ ਦੇ ਵਿੱਚ ਕਿਸਾਨਾਂ ਨੇ ਵਿਧਾਇਕ ਲਾਭ ਸਿੰਘ ਉਗੋਕੇ ਦਾ ਕੀਤਾ ਵਿਰੋਧ। ਐਮਐਸਪੀ ਤੇ ਪੁੱਛੇ ਸਵਾਲ ਤਾਂ ਵਿਧਾਇਕ ਨੇ ਕੇਂਦਰ ਦਾ ਮਾਮਲਾ ਦੱਸ ਕੇ ਛੁਡਾਇਆ ਆਪਣਾ ਪਿੱਛਾ। ਨਵਾਂ ਸ਼ਹਿਰ ਦੇ ਹਲਕਾ ਬੰਗਾ ਦੇ ਵਿੱਚ ਪਹੁੰਚੇ ਰਾਣਾ ਗੁਰਜੀਤ, ਕਿਹਾ ਸਿਰਫ ਪੰਜਾਬ ਦੇ ਕਿਸਾਨਾਂ ਤੋਂ ਐਮਐਸਪੀ ਤੇ ਖਰੀਦਾਂਗਾ ਮੱਕੀ, ਪੰਜਾਬ ਦਾ ਪਾਣੀ ਬਚਾਉਣਾ ਹੈ ਮੁੱਖ ਮਕਸਦ। ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਲਈ ਕਾਂਗਰਸ ਹਾਈਕਮਾਨ ਦੀ ਰਣਨੀਤੀ, ਦੋ ਮੈਂਬਰੀ ਬਣਾਈ ਕਮੇਟੀ, ਰਾਣਾ ਗੁਰਜੀਤ ਤੇ ਸ਼ਾਮ ਸੁੰਦਰ ਅਰੋੜਾ ਸੰਭਾਲਣਗੇ ਮੋਰਚਾ। ਵਿਸਾਖੀ ਮੌਕੇ ਕੈਨੇਡੀਅਨ ਪੀਐਮ ਮਾਰਕ ਕਾਰਨੇ ਨੇ ਓਟਾਵਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਸੇਵਾ, ਬੋਲੇ ਗੁਰੂ ਘਰ ਦੇ ਵਿੱਚ ਸੇਵਾ ਕਰਨਾ ਮੇਰੇ ਲਈ ਸਨਮਾਨ ਦੀ ਗੱਲ। ਨਿਊਯਾਰਕ ਦੇ ਵਿੱਚ ਵੀ ਮਨਾਇਆ ਜਾਵੇਗਾ ਅੰਬੇਡਕਰ ਦਿਵਸ। ਨਿਊਯਾਰਕ ਦੇ ਮੇਅਰ ਐਰਿਕ ਐਡਮਸ ਨੇ ਕੀਤਾ ਇਤਿਹਾਸਿਕ ਐਲਾਨ, 14 ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਦਿਵਸ ਵਜੋਂ ਕੀਤਾ ਘੋਸ਼ਿਤ।
ਅੱਜ ਪਟਿਆਲਾ ਦੌਰੇ ਤੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਹੋਣਗੇ ਸ਼ਾਮਿਲ। ਦਲਵੀਰ ਗੋਲਡੀ ਨੇ ਘਰ ਦੀ ਛੱਤ ਤੇ ਮੁੜ ਲਗਾਇਆ ਕਾਂਗਰਸ ਦਾ ਝੰਡਾ, ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਨਜ਼ਰ ਕਰਦੇ ਆਏ। ਬੀਤੇ ਦਿਨੀ ਪਾਰਟੀ ਦੇ ਵਿੱਚ ਹੋਈ ਹੈ ਵਾਪਸੀ। ਚੰਡੀਗੜ੍ਹ ਦੇ ਸੈਕਟਰ 22 ਦੇ ਵਿੱਚ ਯੂਥ ਕਾਂਗਰਸ ਦਾ ਡਿਸਪੈਂਸਰੀ ਦੇ ਬਾਹਰ ਪ੍ਰਦਰਸ਼ਨ, ਐਲਪੀਜੀ ਸਿਲੰਡਰ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਕੀਤਾ ਪ੍ਰਦਰਸ਼ਨ। ਬੋਲੇ, ਐਲਪੀਜੀ ਸਿਲੰਡਰ ਦੇ ਵਧੇ ਰੇਟਾਂ ਤੋਂ ਆਮ ਆਦਮੀ ਪਰੇਸ਼ਾਨ। ਜਲੰਧਰ ਦੇ ਵਿੱਚ ਪ੍ਰਸ਼ਾਸਨਿਕ ਫੇਰਬਦਲ, ਏਸੀਪੀ ਨਿਰਮਲ ਸਿੰਘ ਦਾ ਹੋਇਆ ਤਬਾਦਲਾ। ਸ਼ਹੀਦ ਭਗਤ ਸਿੰਘ ਨਗਰ ਦੇ ਡੀਐਸਪੀ ਡਿਟੈਕਟਿਵ ਅਮਨਦੀਪ ਸਿੰਘ ਨੂੰ ਸੌਂਪੀ ਜਲੰਧਰ ਸੈਂਟਰਲ ਦੀ ਜ਼ਿੰਮੇਵਾਰੀ। ਦਿੱਲੀ 'ਚ ਨਵਜਾਤ ਬੱਚਿਆਂ ਦੀ ਤਸਕਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼, ਗਰੋਹ ਦੇ 3 ਮੈਂਬਰਾਂ ਨੂੰ ਕੀਤਾ ਗ੍ਰਿਫਤਾਰ। ਗਰੀਬ ਤਬਕੇ ਤੋਂ ਚੋਰੀ ਕਰਕੇ ਅਮੀਰ ਪਰਿਵਾਰਾਂ ਨੂੰ ਵੇਚੇ ਜਾਂਦੇ ਸਨ ਮਾਸੂਮ। ਕਪੂਰਥਲਾ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਰੁੜੇ ਨੌਜਵਾਨਾਂ ਦੀ ਭਾਲ ਜਾਰੀ, 2 ਲਾਸ਼ਾਂ ਮਿਲੀਆਂ, 2 ਦੀ ਅਜੇ ਵੀ ਐਨਡੀਆਰਐਫ ਦੇ ਵੱਲੋਂ ਕੀਤੀ ਜਾ ਰਹੀ ਹੈ ਤਲਾਸ਼। ਹੁਸ਼ਿਆਰਪੁਰ ਦੇ ਉੜਮੁੜ ਟਾਂਡਾ ਦੇ ਵਿੱਚ ਗੈਸ ਪਾਈਪਲਾਈਨ ਦੇ ਵਿੱਚ ਲੱਗੀ ਅੱਗ, ਪਾਈਪਲਾਈਨ ਦੇ ਵਾਲ ਦੇ ਵਿੱਚ ਲੀਕੇਜ ਕਾਰਨ ਵਾਪਰਿਆ ਹਾਦਸਾ। ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ। ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਤੇ ਲੱਗੇ ਟਰਾਂਸਫਾਰਮਰ ਨੂੰ ਲੱਗੀ ਅੱਗ, ਸ਼ਾਰਟ ਸਰਕਟ ਦੱਸਿਆ ਜਾ ਰਿਹਾ ਅੱਗ ਲੱਗਣ ਦਾ ਕਾਰਨ, ਵੱਡੇ ਹਾਦਸੇ ਤੋਂ ਰਿਹਾ ਬਚਾਅ। 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਜਲੰਧਰ ਗ੍ਰਨੇਡ ਅਟੈਕ ਦਾ ਮੁਲਜ਼ਮ ਸੈਦੁਲ ਅਮੀਨ ਦੀ ਕੋਰਟ ਦੇ ਵਿੱਚ ਹੋਈ ਪੇਸ਼ੀ, ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ। ਫਗਵਾੜਾ ਦੇ ਨਿੱਜੀ ਹਸਪਤਾਲ ਦੇ ਵਿੱਚ ਬੱਚੀ ਦੀ ਮੌਤ ਤੋਂ ਬਾਅਦ ਗੁੱਜਰ ਪਰਿਵਾਰ ਨੇ ਕੀਤਾ ਹੰਗਾਮਾ, ਡਾਕਟਰ ਤੇ ਲਾਪਰਵਾਹੀ ਦੇ ਲਗਾਏ ਇਲਜ਼ਾਮ, ਕਿਹਾ ਗਲੂਕੋਜ਼ ਦੀ ਮਾਤਰਾ ਜ਼ਿਆਦਾ ਦੇਣ ਦੇ ਕਾਰਨ ਗਈ ਜਾਨ। ਲੰਬੀ ਦੇ ਥਾਣਾ ਕਬਰਵਾਲਾ ਦੇ ਵਿੱਚੋਂ 3 ਮੁਲਜ਼ਮ ਫਰਾਰ, ਕਾਰਵਾਈ ਕਰਦਿਆਂ ਥਾਣਾ ਮੁਖੀ ਨੂੰ ਕੀਤਾ ਮੁਅੱਤਲ, ਏਐਸਆਈ ਸਮੇਤ 4 ਮੁਲਾਜ਼ਮਾਂ ਤੇ ਮਾਮਲਾ ਦਰਜ, ਨਸ਼ੇ ਦੇ ਕੇਸ ਦੇ ਵਿੱਚ ਮੁਲਜ਼ਮਾਂ ਦੀ ਹੋਈ ਸੀ ਗ੍ਰਿਫਤਾਰੀ। ਫਿਰੋਜ਼ਪੁਰ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਦੇ 2 ਬਦਮਾਸ਼ ਗ੍ਰਿਫਤਾਰ, ਗੈਂਗਸਟਰ ਜੱਗਾ ਤੇ ਮਨਜਿੰਦਰ ਤੋਂ ਵੱਡੀ ਮਾਤਰਾ ਦੇ ਵਿੱਚ ਵਿਸਫੋਟਕ ਸਮੱਗਰੀ ਬਰਾਮਦ, ਜਰਮਨੀ ਬੇਸਡ ਗੈਂਗਸਟਰ ਗੁਰਪ੍ਰੀਤ ਢਿੱਲੋਂ ਦੇ ਨਾਲ ਲਿੰਕ ਆਇਆ ਸਾਹਮਣੇ। ਤਖਤ ਸ੍ਰੀ ਦਮਦਮਾ ਸਾਹਿਬ ਸਾਹਮਣੇ ਲੱਗੇ ਟੈਂਟ ਦੇ ਵਿੱਚ ਆਇਆ ਕਰੰਟ, ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਹੋਈ ਮੌਤ, 2 ਜ਼ਖਮੀ, ਭਿੰਦਰ ਸਿੰਘ ਵਜੋਂ ਹੋਈ ਮ੍ਰਿਤਕ ਦੀ ਪਹਿਚਾਣ। ਫਿਰੋਜ਼ਪੁਰ ਦੇ ਗ੍ਰੀਨ ਇਨਕਲੇਵ ਦੇ ਵਿੱਚ ਘਰ ਦੇ ਬਾਹਰ ਖੜੀਆਂ 2 ਕਾਰਾਂ ਦੀ ਭੰਨਤੋੜ, ਸ਼ਰਾਰਤੀ ਅਨਸਰਾਂ ਨੇ ਘਰ ਦੇ ਦਰਵਾਜ਼ਿਆਂ ਨੂੰ ਪਹੁੰਚਾਇਆ ਨੁਕਸਾਨ, ਪੁਲਿਸ ਤੋਂ ਮੁਲਜ਼ਮਾਂ ਤੇ ਸਖਤ ਕਾਰਵਾਈ ਦੀ ਮੰਗ। ਜਲੰਧਰ ਪੁਲਿਸ ਨੇ ਸਾਈਬਰ ਠੱਗੀ ਦੇ ਮਾਮਲੇ ਦੇ ਵਿੱਚ 3 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, 24 ਲੱਖ ਦੀ ਨਕਦੀ ਤੇ 14 ਮੋਬਾਈਲ ਬਰਾਮਦ, ਜਲੰਧਰ ਦੇ ਹੋਟਲ ਤੋਂ ਚਲਾ ਰਹੇ ਸੀ ਰੈਕਟ। ਅੰਮ੍ਰਿਤਸਰ ਦੇ ਵਿੱਚ ਐਕਸਾਈਜ਼ ਵਿਭਾਗ ਨੇ ਇੱਕ ਠੇਕੇ ਤੇ ਕੀਤੀ ਰੇਡ, ਸ਼ਰਾਬ ਦੀਆਂ 1.5 ਪੇਟੀਆਂ ਬਰਾਮਦ। 31 ਮਾਰਚ ਨੂੰ ਬੰਦ ਹੋਏ ਠੇਕੇ ਦੇ ਵਿੱਚ ਨਾਜਾਇਜ਼ ਤੌਰ ਤੇ ਵਿਕ ਰਹੀ ਸੀ ਸ਼ਰਾਬ। ਰਾਜਪੁਰਾ ਦੇ ਪਿੰਡ ਉੜਦਨ ਦੇ ਵਿੱਚ ਕਿਸਾਨ ਦੇ ਘਰ ਚੋਰੀ, 19 ਲੱਖ ਦੀ ਨਕਦੀ ਤੇ 7 ਤੋਲੇ ਸੋਨਾ ਲੈ ਗਏ ਚੋਰ, ਪੁਲਿਸ ਨੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਿੱਤਾ ਭਰੋਸਾ।
ਤਲਵੰਡੀ ਸਾਬੋ ਦੇ ਵਿੱਚ ਟਰੈਕਟਰ ਟਰਾਲੀ ਦੀ ਕਾਰ ਦੇ ਨਾਲ ਟੱਕਰ, ਹਾਦਸੇ ਦੇ ਵਿੱਚ ਕਾਰ ਸਵਾਰ 5 ਲੋਕ ਜ਼ਖਮੀ। ਵਿਸਾਖੀ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ ਵਾਪਸ। ਫਾਜ਼ਿਲਕਾ ਦੇ ਪਿੰਡ ਕਰਨੀਖੇੜਾ ਦੇ ਵਿੱਚ ਖੜੀ ਕਣਕ ਦੀ ਫਸਲ ਨੂੰ ਲੱਗੀ ਅੱਗ, ਕਰੀਬ 2.5 ਏਕੜ ਦੀ ਫਸਲ ਸੜ ਕੇ ਹੋਈ ਸਵਾਹ। ਬਿਜਲੀ ਦੀਆਂ ਤਾਰਾਂ ਦੇ ਵਿੱਚ ਸਪਾਰਕ ਹੋਣ ਦੇ ਕਾਰਨ ਵਾਪਰਿਆ ਹਾਦਸਾ। ਵਿਸਾਖੀ ਮੌਕੇ ਨਾਭਾ ਦੇ ਪਿੰਡ ਰੋਟੀ ਦੇ ਵਿੱਚ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਨਵੇਂ ਬਣੇ ਪੁਲ ਦਾ ਕੀਤਾ ਉਦਘਾਟਨ। 1 ਕਰੋੜ 74 ਲੱਖ ਰੁਪਏ ਦੀ ਲਾਗਤ ਨਾਲ ਪੁਲ ਦਾ ਹੋਇਆ ਨਿਰਮਾਣ, ਦਰਜਨਾਂ ਪਿੰਡਾਂ ਨੂੰ ਹੋਵੇਗਾ ਫਾਇਦਾ। ਵਿਸਾਖੀ ਦੇ ਦਿਹਾੜੇ ਮੌਕੇ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਦੇ ਵਿੱਚ ਲਗਾਇਆ ਗਿਆ ਮੁਫਤ ਮੈਡੀਕਲ ਕੈਂਪ, ਮਰੀਜ਼ਾਂ ਨੂੰ ਵੰਡੀਆਂ ਗਈਆਂ ਮੁਫਤ ਦਵਾਈਆਂ, ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਲਿਆ ਲਾਹਾ। ਹਰਿਆਣਾ ਦੇ ਮੁੱਖ ਮੰਤਰੀ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਕੀਤੀ ਮੁਲਾਕਾਤ, ਸੂਬੇ ਦੇ ਵਿੱਚ ਸਿੱਖਾਂ ਦੇ ਮਸਲੇ ਹੱਲ ਕਰਨ ਸੰਬੰਧੀ ਕੀਤੀ ਵਿਚਾਰ ਚਰਚਾ। ਖਾਲਸਾ ਸਾਜਨਾ ਦਿਵਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ ਸੀਐਮ ਸੈਣੀ। ਲੁਧਿਆਣਾ ਦੇ ਵਿੱਚ ਮਹਿਲਾਵਾਂ ਨੂੰ ਕਿੱਤਾ ਮੁਖੀ ਬਣਾਉਣ ਦੇ ਲਈ ਸੰਸਥਾ ਦਾ ਵਿਸ਼ੇਸ਼ ਉਪਰਾਲਾ, ਵੱਖ-ਵੱਖ ਤਰ੍ਹਾਂ ਦੇ ਕੋਰਸ ਦੀ ਦਿੱਤੀ ਜਾ ਰਹੀ ਹੈ ਫ੍ਰੀ ਸਿਖਲਾਈ, 100 ਤੋਂ ਵੱਧ ਲੜਕੀਆਂ ਲੈ ਰਹੀਆਂ ਨੇ ਸਿਖਲਾਈ। ਡੀਯੂ ਦੇ ਲక్ష్ਮੀ ਬਾਈ ਕਾਲਜ ਦੀ ਪ੍ਰਿੰਸੀਪਲ ਨੇ ਦੀਵਾਰਾਂ ਤੇ ਲਗਾਇਆ ਗੋਬਰ ਦਾ ਲੇਪ, ਗਰਮੀ ਦੇ ਵਿੱਚ ਕਲਾਸਾਂ ਨੂੰ ਕੁਦਰਤੀ ਤੌਰ ਤੇ ਠੰਡਾ ਰੱਖਣ ਦਾ ਦਿੱਤਾ ਤਰਕ। ਪ੍ਰਿੰਸੀਪਲ ਨੇ ਖੁਦ ਦੇ ਕੈਬਨ ਤੇ ਲਗਵਾਇਆ ਗੋਬਰ ਤੇ ਮਿੱਟੀ ਦਾ ਲੇਪ। ਆਈਪੀਐਲ ਦੇ ਵਿੱਚ ਅੱਜ ਲਖਨਊ ਸੁਪਰ ਜਾਇੰਟਸ ਤੇ ਚੇਨਈ ਸੁਪਰ ਕਿੰਗਸ ਦੇ ਵਿਚਾਲੇ ਮੁਕਾਬਲਾ, ਲਖਨਊ ਦੇ ਸਟੇਡੀਅਮ ਦੇ ਸ਼ਾਮ 7:30 ਵਜੇ ਖੇਡਿਆ ਜਾਵੇਗਾ ਮੈਚ। ਵਿਸਾਖੀ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹੋਈਆਂ ਨਤਮਸਤਕ, ਗੁਰੂ ਘਰ ਦੇ ਵਿੱਚ ਲਿਆ ਆਸ਼ੀਰਵਾਦ।